ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਬਾਕੀ ਤੁਸੀਂ ਇਸ ਚੈਨਲ ਦੇ ਉੱਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਚੈਨਲ ਜਿਹੜਾ ਹੈ ਜੀ, ਉਹਨਾਂ ਲੋਕਾਂ ਦੇ ਵਾਸਤੇ ਹੁਣ ਜਿਹੜੀਆਂ ਇਹਦੇ ਉੱਤੇ ਵੀਡੀਓ ਆਉਣਗੀਆਂ, ਜਿਹੜੇ ਲੋਕ ਇਟਲੀ ਦੇ ਵਿੱਚ ਰਹਿੰਦੇ ਹਨ ਜਾਂ ਇਟਲੀ ਦੇ ਵਿੱਚ ਨਵੇਂ ਆਏ ਹਨ ਜਾਂ ਪੁਰਾਣੇ ਹਨ। ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਕੀ ਹੁੰਦਾ ਹੈ ਕਿ ਉਹਨਾਂ ਨੂੰ ਕਈ ਵਾਰ ਬੋਲੀ ਦੇ ਬੋਲਣ ਦੇ ਵਿੱਚ ਬਹੁਤ ਸਮੱਸਿਆ ਆਉਂਦੀ ਹੈ। ਇਸ ਚੈਨਲ ਦੇ ਉੱਤੇ ਜਿਹੜੀਆਂ ਵੀਡੀਓ ਤੁਹਾਨੂੰ ਮਿਲਣਗੀਆਂ, ਉਹ ਇਹੋ ਜਿਹੀਆਂ ਵੀਡੀਓ ਮਿਲਣਗੀਆਂ ਜਿਹੜੀਆਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹਨ। ਅਤੇ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸ਼ੇਅਰ ਗਰੁੱਪ ਦੇ ਵਿੱਚ ਸ਼ੇਅਰ ਕਰ ਦਿਓ, WhatsApp 'ਤੇ, ਹੋਰ ਜਿੱਥੇ ਵੀ ਤੁਸੀਂ ਇਸ ਨੂੰ ਕਰ ਸਕਦੇ ਹੋ ਜ਼ਰੂਰ ਕਰ ਦਿਓ। ਹੁਣ ਜਦੋਂ ਆਪਾਂ ਕਿਰਾਏ ਦੇ ਉੱਪਰ ਘਰ ਲੱਭਣ ਜਾਂਦੇ ਹਾਂ ਜਾਂ ਮਕਾਨ ਮਾਲਕ ਦੇ ਨਾਲ ਕੋਈ ਗੱਲਬਾਤ ਕਰਨੀ ਹੁੰਦੀ ਹੈ ਜਾਂ ਏਜੰਸੀ ਵਾਲੇ ਨਾਲ, ਤੇ ਕੀ ਗੱਲਬਾਤ ਕਰਦੇ ਹਾਂ? ਸਭ ਤੋਂ ਪਹਿਲਾਂ ਆਪਾਂ ਸ਼ੋਪ 'ਤੇ ਜਾਂਦੇ ਹਾਂ ਅਤੇ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਨੂੰ ਇੱਕ ਕਿਰਾਏ ਦੇ ਉੱਤੇ ਅਪਾਰਟਮੈਂਟ ਚਾਹੀਦਾ ਹੈ। ਇੱਥੇ ਧਿਆਨ ਰੱਖਣਾ ਹੈ ਕਿ ਅਪਾਰਟਮੈਂਟ ਹੋਰ ਹੈ, ਕਾਜ਼ਾ ਹੋਰ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਅਪਾਰਟਾਮੈਂਟੋ ਜਿਸ ਨੂੰ ਕਹਿੰਦੇ ਹਨ। ਆਪਾਂ ਉਸ ਨੂੰ ਕਹਾਂਗੇ ਕਿ ਮੈਨੂੰ ਇੱਕ ਕਿਰਾਏ ਦੇ ਉੱਪਰ ਲੈਣ ਵਾਸਤੇ ਇੱਕ ਅਪਾਰਟਮੈਂਟ ਚਾਹੀਦਾ ਹੈ। Vorrei trovare un appartamento in affitto। ਆਪਾਂ ਇਸ ਨੂੰ ਇਸ ਤਰ੍ਹਾਂ ਬੋਲਣਾ ਹੈ। ਹੁਣ ਇਸ ਤੋਂ ਬਾਅਦ ਜੇ ਆਪਾਂ ਨੂੰ ਇੱਕ ਘਰ ਚਾਹੀਦਾ ਹੈ ਕਿਰਾਏ ਦੇ ਉੱਪਰ, ਜਿਸ ਨੂੰ ਆਪਾਂ ਕਾਜ਼ਾ ਕਹਿੰਦੇ ਹਾਂ, ਤਾਂ ਆਪਾਂ ਕਹਾਂਗੇ ਕਿ ਮੈਨੂੰ ਇੱਕ ਕਿਰਾਏ ਦੇ ਉੱਪਰ ਲੈਣ ਵਾਸਤੇ ਇੱਕ ਘਰ ਚਾਹੀਦਾ ਹੈ। ਇਹ ਏਜੰਸੀ ਨੂੰ ਆਪਾਂ ਜਾਂ ਮਕਾਨ ਮਾਲਕ ਨੂੰ ਗੱਲ ਕਹਿ ਰਹੇ ਹਾਂ, ਅਤੇ ਇਹਦੇ ਵਾਸਤੇ ਆਪਾਂ ਇਟਾਲੀਅਨ ਭਾਸ਼ਾ ਦੇ ਵਿੱਚ ਕਹਿਣਾ ਹੈ vorrei trovare una casa in affitto। ਉਸ ਤੋਂ ਬਾਅਦ ਆਪਾਂ ਮਾਲਕ ਨੂੰ ਪੁੱਛਦੇ ਹਾਂ ਕਿ ਜਿਹੜਾ ਪਹਿਲਾਂ ਕਿੰਨਾ ਪੈਸਾ ਦੇਣਾ ਹੈ ਇਸ ਦਾ। ਉੱਥੇ ਹੀ ਕਈ ਬੰਦਿਆਂ ਨੂੰ ਆਪਣਿਆਂ ਨੂੰ ਸਮਝ ਨਹੀਂ ਆਉਂਦੀ ਕਿ ਹੁਣ ਆਪਾਂ ਕੀ ਇਸ ਨੂੰ ਕਹਿਣਾ ਹੈ। ਪੰਜਾਬੀ ਵਿੱਚ ਜਾਂ ਆਪਾਂ ਆਪਣੀ ਭਾਸ਼ਾ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਡਾਊਨ ਪੇਮੈਂਟ ਜਿਹੜੀ ਦੇਣੀ ਹੈ ਉਹ ਕਿੰਨੀ ਦੇਣੀ ਹੈ, ਪਹਿਲਾਂ ਕਿੰਨਾ ਪੈਸਾ ਦੇਣਾ ਹੈ ਜਾਂ ਐਡਵਾਂਸ ਕਿੰਨਾ ਦੇਣਾ ਹੈ, ਉਸ ਨੂੰ ਕਹਿੰਦੇ ਹਨ quanto è l'acconto। ਬਾਕੀ ਅਸੀਂ ਜਿਹੜੇ ਨਾਲੋਂ ਨਾਲ ਜਿਹੜੇ ਇਟਾਲੀਅਨ ਸ਼ਬਦ ਹਨ ਉਹ ਵੀਡੀਓ ਦੇ ਵਿੱਚ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਵੀ ਮਿਲ ਰਹੇ ਹਨ, ਤਾਂ ਕਿ ਜਿਹੜੇ ਬੋਲਣ ਦੇ ਵਿੱਚ, ਸਮਝਣ ਦੇ ਵਿੱਚ ਤੁਹਾਨੂੰ ਸੌਖ ਹੋਵੇ। ਭਵਿੱਖ ਦੇ ਵਿੱਚ ਤੁਹਾਨੂੰ ਜਿਹੜੀਆਂ ਵੀਡੀਓ ਇਸ ਚੈਨਲ ਦੇ ਉੱਤੇ ਇਸੇ ਤਰ੍ਹਾਂ ਦੀਆਂ ਹੀ ਮਿਲਣੀਆਂ ਹਨ। ਬਾਕੀ ਵੀਡੀਓ ਅਜੇ ਖਤਮ ਨਹੀਂ ਹੋਈ, ਵੀਡੀਓ ਅਜੇ ਹੋਰ ਅੱਗੇ ਚੱਲੇਗੀ। ਉਸ ਤੋਂ ਪਹਿਲਾਂ ਜਿਹੜੀ ਇਹ ਪਹਿਲੀ ਵੀਡੀਓ ਹੈ ਇਸ ਟੌਪਿਕ ਦੇ ਉੱਪਰ, ਇਸ ਕਰਕੇ ਤੁਹਾਡੇ ਅੱਗੇ ਇੱਕ ਬੇਨਤੀ ਕਰ ਰਿਹਾ ਕਿ ਪਲੀਜ਼ ਜਿਹੜੀ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਕਿਉਂਕਿ ਜੇ ਵੀਡੀਓ ਸ਼ੇਅਰ ਹੋਏਗੀ ਤਾਂ ਹੀ ਲੋਕਾਂ ਤੱਕ ਜਿਹੜੀ ਜਾਣਕਾਰੀ ਪਹੁੰਚਣੀ ਹੈ। ਉਸ ਤੋਂ ਬਾਅਦ ਜਿਹੜਾ ਕਿਰਾਏਦਾਰ ਜਿਸ ਨੇ ਘਰ ਲੈਣਾ ਹੈ, ਉਹ ਮਾਲਕ ਮਕਾਨ ਨੂੰ ਪੁੱਛਦਾ ਹੈ ਕਿ ਜਿਹੜਾ ਇਸ ਮਕਾਨ ਦਾ ਕਿਰਾਇਆ ਕਿੰਨਾ ਹੈ, ਮਹੀਨੇ ਦਾ ਕਿਰਾਇਆ ਕਿੰਨਾ ਹੈ। ਇਸ ਨੂੰ ਉਸਨੇ ਕਹਿਣਾ ਹੈ ਕਿ quant'è la tariffa mensile। ਧਿਆਨ ਨਾਲ ਫਿਰ ਸੁਣੋ, quant'è la tariffa mensile। Tariffa ਹੁੰਦਾ ਹੈ ਜੀ ਮਤਲਬ ਕਿ ਇਸ ਟੈਰਿਫ ਜਿਸ ਨੂੰ ਆਪਾਂ ਕਹਿੰਦੇ ਹਾਂ ਜਾਂ ਕਿਰਾਇਆ। ਇਸੇ ਤਰ੍ਹਾਂ ਫਿਰ ਅਗਲਾ ਜਿਹੜਾ ਟੋਪਿਕ ਹੁੰਦਾ ਹੈ ਜੀ, ਉਹ ਆਪਾਂ ਜਦੋਂ ਗੱਲਬਾਤ ਚੱਲਦੀ ਹੈ ਉਸ ਦੇ ਨਾਲ ਏਜੰਸੀ ਵਾਲੇ ਜਾਂ ਮਕਾਨ ਮਾਲਕ ਨਾਲ, ਫਿਰ ਆਪਾਂ ਉਸ ਨੂੰ ਕਹਿੰਦੇ ਹਾਂ ਕਿ ਜਦੋਂ ਵੀ ਚਾਬੀਆਂ ਘਰ ਦੀਆਂ ਸਾਨੂੰ ਕਿੱਥੋਂ ਮਿਲਣਗੀਆਂ, ਮਕਾਨ ਮਾਲਕ ਦੇ ਕੋਲੋਂ ਜਾਂ ਤੁਹਾਡੇ ਕੋਲੋਂ। ਅਤੇ ਫਿਰ ਆਪਾਂ ਉਸ ਨੂੰ ਕਹਿਣਾ ਹੈ ਕਿ dove prendiamo le chiavi, ਸਾਨੂੰ ਚਾਬੀਆਂ ਕਿੱਥੋਂ ਮਿਲਣਗੀਆਂ, dove prendiamo le chiavi।
ਉਸ ਤੋਂ ਬਾਅਦ ਜਿਹੜਾ ਅਗਲਾ ਟੋਪਿਕ ਹੁੰਦਾ ਹੈ ਜੀ, ਬਿਜਲੀ ਦਾ ਮੀਟਰ ਦੇਖਣਾ ਹੁੰਦਾ ਹੈ ਕਿ ਮੀਟਰ ਜਿਹੜਾ ਕਿੱਥੇ ਹੈ। ਫਿਰ ਆਪਾਂ ਉਹਨਾਂ ਨੂੰ ਪੁੱਛਦੇ ਹਾਂ, ਪੰਜਾਬੀ ਭਾਸ਼ਾ ਵਿੱਚ ਕਿਵੇਂ ਪੁੱਛਾਂਗੇ ਕਿ ਬਿਜਲੀ ਦਾ ਮੀਟਰ ਕਿੱਥੇ ਹੈ? Italian ਦੇ ਵਿੱਚ ਪੁੱਛਾਂਗੇ ਕਿ dove è il contatore। Contatore ਕਹਿੰਦੇ ਹਨ ਮੀਟਰ ਨੂੰ। Dove è il contatore della corrente। Corrente ਹੁੰਦਾ ਹੈ ਜੀ ਬਿਜਲੀ। ਇੱਥੇ ਤੁਹਾਨੂੰ ਇੱਕ ਗੱਲ ਦੱਸੀਏ ਕਿ ਜਦੋਂ ਆਪਾਂ ਨਵੇਂ ਘਰ ਦੇ ਵਿੱਚ ਐਂਟਰੀ ਹੁੰਦੀ ਹੈ, ਵੈਸੇ ਜਾਣਕਾਰੀ ਵਾਸਤੇ ਦੱਸ ਰਹੇ ਹਾਂ ਕਿ ਜਿਹੜੀ ਉਸ ਟਾਈਮ ਤੁਸੀਂ ਬਿਜਲੀ ਦਾ ਮੀਟਰ ਹੈ ਜੀ, ਉਹਦੀ ਜਿਹੜੀ ਰੀਡਿੰਗ ਹੈ, ਉਸ ਟਾਈਮ ਤੁਸੀਂ ਜਿਸ ਟਾਈਮ ਐਂਟਰੀ ਕਰਨੀ ਹੈ ਉਹ ਨੋਟ ਕਰ ਸਕਦੇ ਹੋ ਕਿ ਜਿਹੜਾ ਤੁਸੀਂ ਐਂਟਰੀ ਕੀਤੀ ਹੈ ਉਸ ਟਾਈਮ ਜਿਹੜੀ ਬਿਜਲੀ ਦੀ ਰੀਡਿੰਗ ਜਾਂ ਮੀਟਰ ਦੇ ਉੱਤੇ ਜੋ ਵੀ ਨੰਬਰ ਸੀ ਉਹ ਕਿੰਨਾ ਸੀ। ਬਾਕੀ ਜਿਵੇਂ ਕਿ ਪੁੱਛਿਆ ਗਿਆ ਕਿ ਬਿਜਲੀ ਦਾ ਮੀਟਰ ਕਿੱਥੇ ਹੈ, dove è il contatore della corrente। ਹੁਣ ਜੇ ਤੁਸੀਂ ਗੈਸ ਵਾਲਾ ਮੀਟਰ ਜਿਹੜਾ ਹੁੰਦਾ ਗੈਸ ਦਾ ਵੀ ਇਸੇ ਤਰ੍ਹਾਂ ਦਾ ਇੱਕ ਮੀਟਰ ਹੁੰਦਾ। ਜੇ ਗੈਸ ਵਾਲਾ ਮੀਟਰ ਪੁੱਛਣਾ ਹੋਵੇ ਤਾਂ ਉਹਦੇ ਵਾਸਤੇ ਤੁਸੀਂ ਕਹਿਣਾ ਹੈ ਕਿ dove è il contatore della gas। ਬਾਕੀ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੁੰਦੀ ਹੈ, ਜਿੱਥੇ ਬਿਜਲੀ ਦਾ ਮੀਟਰ ਹੁੰਦਾ ਹੈ, ਘਰ ਦੇ ਇੱਕ ਫਿਊਜ਼ ਵੀ ਹੁੰਦੇ ਹਨ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਇੰਡੀਆ ਵੀ ਘਰਾਂ ਦੇ ਵਿੱਚ ਫਿਊਜ਼ ਲੱਗੇ ਹੁੰਦੇ ਹਨ, ਇੱਥੇ ਵੀ ਇਸ ਤਰ੍ਹਾਂ ਹਨ। ਇਹ ਵੀ ਆਪਾਂ ਜਿਹੜੇ ਮਕਾਨ ਜੋ ਵੇਚ ਰਹੇ ਹਨ, ਆਪਾਂ ਉਹਨਾਂ ਨੂੰ ਪੁੱਛਣਾ ਹੁੰਦਾ ਹੈ ਕਿ ਜਿਹੜੇ ਇੱਥੇ ਕੋਈ ਫਿਊਜ਼ ਵਗੈਰਾ ਲੱਗਾ ਹੋਇਆ ਹੈ ਮੀਟਰ ਤੋਂ ਇਲਾਵਾ ਜਾਂ ਬਿਲਕੁਲ ਡਾਇਰੈਕਟ ਹੈ ਜਾਂ ਕੋਈ MCB ਜਾਂ ਕੁਛ ਹੋਰ। ਅਤੇ ਆਪਾਂ ਜਿਹੜੀ ਗੱਲ ਕਰਾਂਗੇ ਫਿਊਜ਼ ਦੇ ਉੱਤੇ ਹੀ ਕਰਾਂਗੇ। ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਇੱਥੇ ਕੋਈ ਵਾਧੂ ਫਿਊਜ਼ ਲੱਗਾ ਹੋਇਆ ਹੈ, ਤਾਂ ਇਸ ਨੂੰ Italian ਭਾਸ਼ਾ ਦੇ ਵਿੱਚ ਕਹਾਂਗੇ ਕਿ ci sono delle valvole fusibili di riserva। ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੁੰਦਾ ਜੀ, ਫਿਰ ਆਪਾਂ ਘਰ ਦੇ ਵਿੱਚ ਐਂਟਰੀ ਕਰਦੇ ਹਾਂ ਅਤੇ ਆ ਕੇ ਦੇਖਦੇ ਹਾਂ ਅਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜਾ scaldabagno, ਜਿਹੜਾ ਪਾਣੀ ਗਰਮ ਕਰਨ ਵਾਲਾ, ਉਹ ਕਿੱਥੇ ਲੱਗਾ ਹੋਇਆ ਹੈ, ਰਸੋਈ ਦੇ ਅੰਦਰ ਹੈ ਜਾਂ ਬਾਹਰ ਹੈ। ਉਸ ਤੋਂ ਬਾਅਦ ਆਪਾਂ ਜਦੋਂ ਉਸਨੂੰ ਪੁੱਛਣਾ ਹੈ, ਆਪਾਂ ਉਸਨੂੰ ਕਹਿਣਾ ਹੈ ਕਿ ਜਿਹੜਾ ਗੀਜ਼ਰ ਹੈ ਘਰ ਦਾ ਉਹ ਕਿੱਥੇ ਲੱਗਾ ਹੋਇਆ ਹੈ। ਤਾਂ Italian ਭਾਸ਼ਾ ਦੇ ਵਿੱਚ ਇਸ ਨੂੰ ਕਿਵੇਂ ਪੁੱਛਣਾ ਹੈ? ਪੁੱਛਣਾ ਹੈ ਕਿ dove lo scaldabagno। ਹੁਣ ਇੱਥੇ ਤੱਕ ਤਾਂ ਕਈ ਗੱਲਾਂ ਜਿਹੜੀਆਂ ਸਪਸ਼ਟ ਹੋ ਗਈਆਂ, ਜਿਹੜੀਆਂ ਆਪਾਂ ਆਮ ਕਰਕੇ ਉਹਨਾਂ ਨੂੰ ਪੁੱਛਣੀਆਂ ਆਉਂਦੀਆਂ। ਤੁਸੀਂ ਇਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਸਟੱਡੀ ਕਰਨਾ ਹੈ, ਬਾਰ-ਬਾਰ ਇਹਨਾਂ ਨੂੰ ਪੜ੍ਹਨਾ ਹੈ, ਕਿਉਂਕਿ ਅਕਸਰ ਦੇਖਿਆ ਗਿਆ ਕਿ ਆਪਣੇ ਜਿਹੜੇ ਬੰਦੇ ਜਦੋਂ ਇਟਲੀ ਦੇ ਵਿੱਚ ਪੁਰਾਣੇ ਵੀ ਹੋ ਜਾਂਦੇ ਹਨ ਤਾਂ ਬੋਲੀ ਦੇ ਵਿੱਚ ਜਿਹੜਾ ਕੋਈ ਜ਼ਿਆਦਾ ਸੁਧਾਰ ਬੰਦਿਆਂ ਦੇ ਨਹੀਂ ਆਉਂਦਾ। ਹੁਣ ਗੱਲ ਕਰ ਲਈਏ, ਜਦੋਂ ਆਪਾਂ ਰਸੋਈ ਦੇ ਵਿੱਚ ਆ ਜਾਂਦੇ ਹਾਂ, ਜਿਹੜੀ ਉੱਥੇ ਫੋਰਨੋ ਵਗੈਰਾ ਲੱਗੀ ਹੁੰਦੀ ਹੈ, ਚੁੱਲ੍ਹਾ ਜਿਹੜਾ ਗੈਸ, ਜਿੱਦਾਂ ਕਿ ਗੈਸ ਦਾ ਚੁੱਲ੍ਹਾ ਜਾਂ ਬਿਜਲੀ ਵਾਲਾ, ਤੁਸੀਂ ਜਾਣਦੇ ਹੋ ਕਿ ਉੱਤੇ ਬਰਨਰ ਲੱਗੇ ਹੁੰਦੇ ਹਨ ਅਤੇ ਥੱਲੇ ਜਿੱਥੇ ਪੀਜ਼ਾ ਵਗੈਰਾ ਬਣਾਉਣ ਦੇ ਵਾਸਤੇ ਫੋਰਨੋ ਹੁੰਦੀ ਹੈ। ਆਪਾਂ ਜਦੋਂ ਉਸਨੂੰ ਪੁੱਛਣਾ ਹੈ ਕਿ ਕਿਵੇਂ ਚੱਲਦੀ ਹੈ, ਤੇ ਇਸ ਨੂੰ ਕਿਵੇਂ ਪੁੱਛਣਾ ਹੈ, ਕਿਉਂਕਿ ਉਸਨੇ ਤਾਂ ਆਪਾਂ ਨੂੰ ਫੋਰਨੋ ਦਿਖਾ ਦਿੱਤੀ। ਹੁਣ ਪੁੱਛਣਾ ਹੈ ਕਿ ਜਿਹੜੀ ਇਹ ਫੋਰਨੋ ਹੈ ਜੀ ਕਿੱਦਾਂ ਕੰਮ ਕਰਦੀ ਹੈ। ਆਪਾਂ ਕਹਿਣਾ ਹੈ ਕਿ come funziona il fornello। ਤੁਸੀਂ ਦੇਖੋਗੇ ਕਿ ਇਸ ਦੇ ਮਗਰ ਕੁਐਸਚਨ ਮਾਰਕ ਪਾਇਆ ਹੋਇਆ ਹੈ। ਇਹ ਚੀਜ਼ ਦਾ ਜਿਹੜਾ ਖਿਆਲ ਰੱਖਣਾ ਹੈ, ਜਦੋਂ ਆਪਾਂ ਕਿਸੇ ਨੂੰ ਪ੍ਰਸ਼ਨ ਕਰਦੇ ਹਾਂ, ਕੋਈ ਪ੍ਰਸ਼ਨ ਪੁੱਛਦੇ ਹਾਂ, ਤਾਂ ਉਸ ਟਾਈਮ ਪਿੱਛੇ ਕੁਐਸਚਨ ਮਾਰਕ ਲੱਗਦਾ ਹੈ। ਉਸ ਤੋਂ ਬਾਅਦ ਫਿਰ ਆਪਾਂ ਫੋਰਨੋ ਨੂੰ ਛੱਡ ਕੇ ਫਿਰ ਆਪਾਂ ਜਿਹੜਾ ਰਸੋਈ ਦੇ ਵਿੱਚ scaldabagno ਲੱਗਾ ਹੁੰਦਾ, scaldabagno ਵੈਸੇ ਜ਼ਿਆਦਾਤਰ ਰਸੋਈ ਦੇ ਵਿੱਚ ਹੀ ਲਾਉਂਦੇ ਹਨ, ਉੱਥੋਂ ਹੀ ਟਿਊਬਾਂ ਵਗੈਰਾ ਜਿਹੜੀਆਂ ਬਾਥਰੂਮ ਦੇ ਵਿੱਚ ਵੀ ਜਾਂਦੀਆਂ ਹਨ। ਫਿਰ ਆਪਾਂ ਉਹਨਾਂ ਨੂੰ ਪੁੱਛਾਂਗੇ ਕਿ ਜਿਹੜਾ scaldabagno, ਜਿਹੜਾ ਗੀਜ਼ਰ ਹੈ ਜੀ, ਇਹ ਕਿੱਦਾਂ ਕੰਮ ਕਰਦਾ ਹੈ। ਆਪਾਂ ਉਸ ਨੂੰ ਕਿਵੇਂ ਪੁੱਛਣਾ ਹੈ ਕਿ ਗੀਜ਼ਰ ਕਿਵੇਂ ਕੰਮ ਕਰਦਾ ਹੈ? ਆਪਾਂ ਕਹਿਣਾ ਹੈ come Lo scaldo bagno। ਇਹਦੇ ਪਿੱਛੇ ਵੀ ਕੁਐਸਚਨ ਮਾਰਕ ਲੱਗਾ ਹੋਇਆ ਹੈ। ਹੁਣ ਜੇ ਤੁਸੀਂ ਇਹ ਜਿਹੜੇ ਦੋ ਸ਼ਬਦ ਤੁਹਾਨੂੰ ਦੱਸ ਰਹੇ ਹਾਂ, ਗੀਜ਼ਰ ਦਾ ਜਾਂ ਫੋਰਨੈਲੋ ਦਾ, ਅਗਰ ਤੁਹਾਡੇ ਦਿਮਾਗ ਦੇ ਵਿੱਚ ਬੈਠ ਜਾਂਦੇ ਹਨ ਚੰਗੀ ਤਰ੍ਹਾਂ, ਤੇ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਹੋਰ ਵੀ ਇਹਨਾਂ ਦੇ ਪਿੱਛੇ ਸ਼ਬਦ ਲਗਾ ਸਕਦੇ ਹੋ। ਕੋਈ ਹੋਰ ਚੀਜ਼ਾਂ ਕਿਵੇਂ ਚੱਲਦੀਆਂ ਹਨ, ਉਹਨਾਂ ਦੇ ਬਾਰੇ ਪਿੱਛੇ ਜਿਹੜਾ ਸ਼ਬਦ ਬਦਲ ਦੇਣਾ ਹੈ। ਅਜੇ ਵੀਡੀਓ ਇੱਥੇ ਖਤਮ ਨਹੀਂ ਹੋਈ। ਇੱਕ ਬੇਨਤੀ ਫਿਰ ਦੁਬਾਰਾ ਕਰ ਦਈਏ ਕਿ ਵੀਡੀਓ ਖਤਮ ਹੋਣ ਤੋਂ ਪਹਿਲਾਂ ਜਿਹੜੀ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਇਹ ਜਿਹੜੀ ਵੀਡੀਓ ਹੈ ਜੀ, ਤਕਰੀਬਨ ਤੁਸੀਂ ਹਰ ਬੰਦੇ ਤੱਕ ਪਹੁੰਚਾਉਣੀ ਹੈ ਤਾਂ ਕਿ ਬੋਲੀ ਦੇ ਵਿੱਚ ਜਿਹੜੇ ਆਪਣੇ ਬੰਦੇ ਹਨ ਟ੍ਰੇਨਡ ਹੋ ਜਾਣ, ਜ਼ਿਆਦਾ ਤੋਂ ਜ਼ਿਆਦਾ ਵਧੀਆ ਬੋਲਣ। ਹੁਣ ਅਗਲਾ ਹੈ ਜੀ, ਰਸੋਈ ਦੇ ਵਿੱਚ ਜਿਹੜੀ ਕੇਤਲੀ ਹੈ ਉਹ ਟੁੱਟ ਚੁੱਕੀ ਹੈ। ਪੁਰਾਣੀ ਕੇਤਲੀ ਉੱਥੇ ਪਈ ਸੀ, ਟੁੱਟੀ ਹੋਈ ਹੈ, ਤੇ ਉਹ ਘਰ ਦਾ ਮਾਲਕ ਜਾਂ ਏਜੰਸੀ ਵਾਲਾ ਹੀ ਆਪਾਂ ਨੂੰ ਦੱਸਦਾ ਕਿ ਜਿਹੜੀ ਕੇਤਲੀ ਟੁੱਟੀ ਹੋਈ ਹੈ। ਉਹ ਕਹਿੰਦਾ ਹੈ bollitore, ਕੇਤਲੀ ਨੂੰ ਕਹਿੰਦੇ ਨੇ bollitore। È rotto, rotto ਮਾਨੇ ਟੁੱਟੀ ਹੋਈ। Il bollitore è rotto। ਤੁਸੀਂ ਇੱਕ ਗੱਲ ਦਾ ਵੀ ਉਹ ਖਿਆਲ ਰੱਖਣਾ ਹੈ ਕਿ ਜਿਹੜੇ ਸਪੈਲਿੰਗ ਲਿਖੇ ਹੋਏ ਨੇ, ਇਸ ਨੂੰ ਧਿਆਨ ਦੇ ਨਾਲ ਦਿਮਾਗ ਦੇ ਵਿੱਚ ਬਿਠਾਉਣਾ ਹੈ ਤੇ ਇਸ ਨੂੰ ਬਾਰ-ਬਾਰ ਪੜ੍ਹਨਾ ਹੈ। ਉਸ ਤੋਂ ਬਾਅਦ ਜਿਹੜੀ ਫਰਿੱਜ ਉੱਥੇ ਪਈ ਹੋਈ ਸੀ, ਉਹ ਵੀ ਖਰਾਬ ਸੀ, ਤੇ ਉਹ ਆਪਾਂ ਨੂੰ ਏਜੰਸੀ ਵਾਲਾ ਜਾਂ ਘਰ ਦਾ ਮਾਲਕ ਦੱਸਦਾ ਹੈ ਕਿ il freezer è rotto। Freezer ਮਾਨੇ ਹੁੰਦਾ ਹੈ ਫਰਿੱਜ, rotto ਮਾਨੇ ਜਿਹੜਾ ਸ਼ਬਦ ਹੈ ਟੁੱਟਾ ਹੋਇਆ। ਇਹ ਕਿਸੇ ਚੀਜ਼ ਦੇ ਪਿੱਛੇ ਵੀ ਤੁਸੀਂ ਇਸ ਨੂੰ ਲਾ ਸਕਦੇ ਹੋ। ਉਸ ਤੋਂ ਅੱਗੇ ਹੈ ਜੀ ਜਿਹੜਾ ਬੋਇਲਰ ਹੈ, ਜਿਹੜਾ ਪਾਣੀ ਨੂੰ ਗਰਮ ਕਰਦਾ। ਬੋਇਲਰ ਹੁੰਦਾ ਹੈ ਜੀ ਜਿਹੜਾ riscaldamento ਦੇ ਵਾਸਤੇ ਵੀ ਵਰਤਿਆ ਜਾਂਦਾ ਹੈ ਤੇ acqua calda ਦੇ ਵਾਸਤੇ ਵੀ ਵਰਤਿਆ ਜਾਂਦਾ ਹੈ। ਇਸ ਨੂੰ ਬੋਇਲਰ ਕਹਿੰਦੇ ਹਨ। ਉਹ ਕਹੇਗਾ ਕਿ il boiler è rotto, ਜਿਹੜਾ ਬੋਇਲਰ ਹੈ ਉਹ ਟੁੱਟਾ ਹੋਇਆ ਹੈ। ਉਸੇ ਘਰ ਦੇ ਵਿੱਚ lavatrice machine ਜਿਹੜੀ ਹੈ ਜੀ, ਵਾਸ਼ਿੰਗ ਮਸ਼ੀਨ ਪਈ ਹੋਈ ਹੈ। ਉਹ ਕਹਿੰਦਾ ਹੈ ਕਿ la lavatrice è rotta। ਇੱਥੇ ਇੱਕ ਚੀਜ਼ ਦਾ ਖਿਆਲ ਰੱਖਣਾ ਕਿ ਕਈਆਂ ਜਗ੍ਹਾ ਦੇ ਉੱਤੇ il ਲਿਖਿਆ ਹੋਇਆ ਸਾਹਮਣੇ ਤੇ ਕਈਆਂ ਦੇ ਅੱਗੇ la ਲੱਗਦਾ ਹੈ। ਇਹ ਚਲੋ ਕੋਈ ਗੱਲ ਜ਼ਿਆਦਾ ਇੰਨੀ ਵੱਡੀ ਗੱਲ ਨਹੀਂ ਹੈ, ਜਿਹੜੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ ਕਿਸੇ ਦੂਜੇ ਬੰਦੇ ਨੂੰ, ਉਹਦੇ ਤੱਕ ਪਹੁੰਚ ਜਾਂਦੀ ਹੈ। ਜੇ ਥੋੜ੍ਹਾ ਬਹੁਤ ਵਿੱਚ ਕਰੈਕਸ਼ਨ ਨਾ ਵੀ ਹੋਵੇ ਤੇ ਕੋਈ ਜਿਹੜੀ ਵੱਡੀ ਗੱਲ ਨਹੀਂ ਹੈ। ਸੋ ਇਹ ਜਿਹੜੇ ਕੁਝ ਵਾਕ ਸਨ, ਇਹ ਤੁਸੀਂ ਜਿਹੜੇ ਬਿਲਕੁਲ ਧਿਆਨ ਦੇ ਨਾਲ ਸਟੱਡੀ ਕਰਨੇ ਹਨ, ਇਸ ਨੂੰ ਬਾਰ-ਬਾਰ ਸੁਣਨਾ ਹੈ। ਯਾਦ ਆਪਣੇ ਆਪ ਹੀ ਦਿਮਾਗ ਦੇ ਵਿੱਚ ਹੋ ਜਾਂਦੇ ਹਨ ਜਦੋਂ ਬਾਰ-ਬਾਰ ਰਿਪੀਟ ਚੀਜ਼ ਕੀਤੀ ਜਾਂਦੀ ਹੈ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਰ ਵੀਡੀਓ ਪਸੰਦ ਆਈ ਤਾਂ ਜਿਹੜਾ ਇਸ ਦਾ ਸੈਕੰਡ ਪਾਰਟ ਹੈ ਜੀ, ਫੇਰ ਬਣਾਇਆ ਜਾਵੇਗਾ। ਬਾਕੀ ਵੀਡੀਓ ਨੂੰ ਦੱਬ ਕੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।